ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਿੰਦਰ ਸਿੰਘ ਪੰਜੇਟਾ। ਇਸ ਸਮੇਂ ਮੈਂ ਮੌਜੂਦ ਹਾਂ ਮੰਜਾਲ ਤੇ, ਹਲਕਾ ਸਨੌਰ ਦਾ ਅਧੀਨ ਪਿੰਡ ਮੰਜਾਲਾ। ਅੱਜ ਸੂਏ ਪੱਕੇ ਹੋ ਗਏ। ਇਹ ਆਮ ਆਦਮੀ ਪਾਰਟੀ ਸਰਕਾਰ ਦੀ ਇੱਕ ਵੱਡੀ ਦੇਣ ਆ। ਆ ਦੇਖੋ, ਆ ਦੇਖੋ, ਆ ਬੱਚੇ ਕਹਿੰਦੇ ਕਿ ਅਸੀਂ ਭਾਖੜਾ ਨਹਾਉਣ ਜਾਂਦੇ ਕਿ ਅੱਜ ਸਰਕਾਰ ਨੇ ਸਾਡੇ ਹਲਕਾ ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਸਦਕਾ ਇਹ ਉਹਨਾਂ ਦੇ ਸੂਏ ਪੱਕੇ ਹੋਏ ਨੇ ਇਲਾਕੇ ਦੇ। ਬਹੁਤ ਖੁਸ਼ ਨੇ ਲੋਕ ਇੱਥੇ। ਗੱਲਬਾਤ ਕਰਾਂਗੇ ਇੱਥੇ ਲੋਕਾਂ ਨਾਲ, ਜਾਣਾਂਗੇ ਕਿਵੇਂ ਦਾ ਮਾਹੌਲ ਆ, ਕੀ ਸਿਸਟਮ ਆ। ਬਾਈ ਜੀ, ਕੀ ਨਾਂ ਜੀ ਆਪਣਾ? ਬਾਈ, ਨਾਂ ਕੀ ਆਪਣਾ? ਨਾਂ ਜੀ? ਪ੍ਰਧਾਨ ਜੀ ਹੈ। ਕੀ ਨਾਮ ਆਪਣਾ?
ਮੇਰਾ ਰਹਿਣ ਦੇ, ਮੇਰਾ ਕੀ ਬਣਾਏਗਾ?
ਆ ਬੇਟਾ, ਕਿਵੇਂ ਲੱਗ ਰਿਹਾ?
ਵਧੀਆ ਜੀ, ਬਹੁਤ।
ਸਰਕਾਰ ਨੇ ਕੀ ਕੀਤਾ? ਵਧੀਆ ਕੀਤਾ?
ਬਹੁਤ ਵਧੀਆ ਕੀਤਾ ਜੀ।
ਕਿਹਨਾਂ ਨੇ ਕੀਤਾ?
ਭਗਵੰਤ ਮਾਨ ਸਿੰਘ ਨੇ ਸਾਡੇ ਲਈ ਕੀਤਾ ਜੀ।
Very good, very good. ਆ ਦੇਖੋ ਦੋਸਤੋ, ਗਰਮੀ ਬਹੁਤ ਆ, ਦੇਖੋ ਕਿਆ ਬਾਤ।
ਬਹੁਤ ਵਧੀਆ ਲੱਗਦਾ ਜੀ ਇੱਥੇ। ਬਹੁਤ ਵਧੀਆ ਲੱਗਦਾ ਜੀ।
ਧੰਨਵਾਦ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸਾਡੇ ਹਲਕਾ ਸਨੌਰ ਦੀ ਸ਼ਾਨ ਹਰਮੀਤ ਸਿੰਘ ਪਠਾਣਮਾਜਰਾ। ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਸੂਏ ਪੱਕੇ ਹੋਏ ਨੇ, ਕਿਵੇਂ ਲੱਗਦਾ?
ਬਹੁਤ ਵਧੀਆ ਲੱਗ ਰਿਹਾ ਜੀ।
ਨਹਾਉਣ ਲਈ ਦਿੱਕਤ ਨਹੀਂ ਕੋਈ?
ਨਹੀਂ, ਨਹੀਂ, ਕੋਈ ਦਿੱਕਤ ਨਹੀਂ।